ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਛੇ ਸਾਲ ਦੇ ਬੱਚੇ ਦੀ ਹੋਈ ਲ.ੜਾ.ਈ, ਤਾੜ-ਤਾੜ ਚੱਲੀਆਂ ਗੋਲੀਆਂ। ਜੀ ਹਾਂ, ਬਟਾਲਾ ਦੇ ਗੁਰੂ ਨਾਨਕ ਨਗਰ ਦੇ ਵਿੱਚ ਬੱਚਿਆਂ ਦੀ ਮਾਮੂਲੀ ਝਗੜੇ ਨੂੰ ਲੈ ਕੇ ਮਾਮੂਲੀ ਵਿਵਾਦ ਇੰਨਾ ਵੱਡਾ ਹੋ ਗਿਆ ਕਿ ਛੇ ਰੌਂਦ ਗੋਲੀਆਂ ਚਲਾਈਆਂ ਗਈਆਂ। ਮੌਕੇ ਤੇ ਪਹੁੰਚੇ ਡੀਐਸਪੀ ਅਤੇ ਪੁਲਿਸ ਇਹ ਮਾਮਲੇ ਦੀ ਜਾਂਚ ਕਰ ਰਹੇ ਨੇ। ਗੱਲਬਾਤ ਦੌਰਾਨ ਮੋਹਿਤ ਬੇਦੀ ਨੇ ਦੱਸਿਆ ਕਿ ਉਹਨਾਂ ਦਾ ਛੇ ਸਾਲ ਦਾ ਬੇਟਾ ਹੈ, ਜਿਸ ਦਾ ਗਲੀ ਦੇ ਵਿੱਚ ਕਿਸੇ ਬੱਚੇ ਨਾਲ ਝਗੜਾ ਹੋਇਆ, ਜਿਸ ਤੋਂ ਬਾਅਦ ਮੇਰੀ ਪਤਨੀ ਨੂੰ ਬੱਚੇ ਦੇ ਪਰਿਵਾਰ ਵਾਲਿਆਂ ਨੇ ਬੁਰਾ ਭਲਾ ਕਿਹਾ, ਮੈਨੂੰ ਵੀ ਫੋਨ ਤੇ ਮਾੜਾ ਬੋਲਿਆ, ਜਿਸ ਤੋਂ ਬਾਅਦ ਮੈਂ ਘਰ ਆਇਆ। ਘਰ ਆਉਣ ਤੇ ਸਾਰੀ ਘਟਨਾ ਬਾਰੇ ਜਾਣਕਾਰੀ ਲਈ ਉਹਨਾਂ ਨੇ ਪੁੱਛਿਆ ਤੇ ਉਹਨਾਂ ਨੇ ਧਮਕੀਆਂ ਵੀ ਮਿਲੀਆਂ ਤੇ ਨਾਲ ਹੀ ਮੇਰੇ ਤੇ ਗੋਲੀ ਚਲਾਈ। ਮੈਂ ਖੁਦ ਪੰਜਾਬ ਪੁਲਿਸ ਵਿੱਚ ਮੁਲਾਜ਼ਮ ਹਾਂ, ਜੇਕਰ ਮੇਰੀ ਇੱਥੇ ਸੁਣਵਾਈ ਨਾ ਹੋਈ ਤਾਂ ਮੈਂ ਉੱਪਰ ਤੱਕ ਜਾਵਾਂਗਾ। ਜੀ ਹਾਂ, ਦੂਜੀ ਧਿਰ ਦੀ ਔਰਤ ਨੇ ਕਿਹਾ, ਮੇਰੇ ਬੇਟੇ ਦੀ ਲ.ੜਾ.ਈ ਇਹਨਾਂ ਦੇ ਬੇਟੇ ਨਾਲ ਹੋਈ ਹੈ। ਪਹਿਲਾਂ ਬੱਚੇ ਦੀ ਮਾਂ ਨੇ ਸਾਡੇ ਘਰ ਆ ਕੇ ਗਾਲੀ ਗਲੋਚ ਕੀਤਾ, ਫਿਰ ਆਪਣੇ ਪਤੀ ਤੇ ਹੋਰ ਲੋਕਾਂ ਨੂੰ ਲਿਆ ਕੇ ਗਾਲਾਂ ਕੱਢੀਆਂ ਅਤੇ ਇਹਨਾਂ ਦੇ ਕੋਲ ਜਿਹੜੇ ਹਥਿਆਰ ਵੀ ਸਨ। ਸੋ ਜਦੋਂ ਇਹਨਾਂ ਨੇ ਗੋਲੀ ਚਲਾਈ, ਫਿਰ ਬਚਾਅ ਲਈ ਮੇਰੇ ਸਹੁਰਾ ਸਾਹਿਬ ਨੇ ਵੀ ਗੋਲੀ ਚਲਾ ਦਿੱਤੀ ਕਿਉਂਕਿ ਮੈਂ ਪ੍ਰੈਗਨੈਂਟ ਹਾਂ।
ਇਸ ਨੀਅਰ ਅਬਾਊਟ ਅੱਠ ਵਜੇ ਸਾਨੂੰ ਫੋਨ ਆਇਆ ਵੀ ਇੱਥੇ ਝਗੜਾ ਹੋ ਰਿਹਾ ਇੱਥੇ ਤੇ ਗੋਲੀਆਂ ਗੋਲੀਆਂ ਚੱਲੀਆਂ। ਇੱਕ ਇਹ ਖ- ਖਵਾਸ ਸਨ of Mohit Bedi, ਵਾਸੀ ਗੁਰੂ ਨਾਨਕ ਨਗਰ ਭੁੱਲਰ ਰੋਡ ਤੇ, ਇਹਨਾਂ ਦਾ ਆਪਸੀ ਬੱਚਿਆਂ ਦਾ ਝਗੜਾ ਹੋਇਆ ਵਾ ਤੇ ਮੌਕੇ ਤੇ ਪਹੁੰਚਿਆ, ਕੋਈ ਫਾਇਰ ਵਗੈਰਾ ਚੱਲੇ, ਵੈਰੀਫਾਈ ਕਰਨ।
ਇਹ ਕਿਹੜੀ ਜਗ੍ਹਾ ਝਗੜਾ ਹੋਇਆ?
ਗੁਰੂ ਨਾਨਕ ਨਗਰ ਭੁੱਲਰ ਕਲੋਨੀ।
ਪਤਾ ਲੱਗਾ ਸੀ ਕਿ ਜਿੱਥੇ ਫਾਇਰ ਹੋਏ ਉਹ ਮੁਲਾਜ਼ਮ ਸੀ?
ਹਾਂ ਵੀ ਚੈੱਕ ਕਰ ਰਹੇ ਹਾਂ।
ਟੋਟਲ ਕਿੰਨੇ ਫਾਇਰ ਕੀਤੇ ਗਏ?
ਛੇ ਜੀ।
ਖੋਲ ਬਰਾਮਦ ਹੋਏ?
ਖੋਲ ਬਰਾਮਦ ਹੋਈ ਜੀ।
ਤੇ ਇਹ ਮੇਰਾ ਬੱਚਾ ਗਲੀ 'ਚ ਖੇਲਦਾ ਪਿਆ ਸੀ। ਇਹ ਲੇਡੀ ਨੇ ਹਰ ਵਾਰੀ, ਤਿੰਨ ਚਾਰ ਵਾਰੀ ਹੋ ਗਈ ਆ, ਮੇਰੇ ਬੱਚੇ ਦੇ ਕਰਕੇ ਸਾਡੇ ਨਾਲ ਲੜਨ ਆਉਂਦੀ ਆ। ਤੇ ਇਹਦੇ ਇਹਦੇ ਹਸਬੈਂਡ ਨੇ ਪੀਤੀ ਸੀ, ਡਰਿੰਕ ਕੀਤੀ ਹੋਈ ਸੀ ਤੇ ਨਾਲ ਹੀ ਇਹਦੇ ਜੇਠ ਨੇ ਵੀ ਕੀਤੀ ਹੋਈ ਸੀ ਤੇ ਇਹਨੇ ਦੋਨੋਂ ਲੜਾਉਣ ਵਾਸਤੇ ਸਾਡੇ ਘਰ ਭੇਜਤੇ। ਤੇ ਮੈਨੂੰ ਫੋਨ ਕਰਕੇ ਕਹਿੰਦੀ ਆ, ਮੈਂ ਤੇ ਤੈਨੂੰ ਅੱਗੇ ਵੀ ਘੇਰ ਲੈਣਾ ਸੀ, ਉਦੋਂ ਮੌਕਾ ਨਹੀਂ ਮਿਲਿਆ, ਹੁਣ ਮੈਂ ਤੈਨੂੰ ਘੇਰਨ ਲੱਗੀ ਆ, ਹੁਣ ਮੈਂ ਆਪਣੇ ਬੰਦੇ ਨੂੰ ਲੈ ਕੇ ਆਉਣ ਲੱਗੀ ਆ ਤੇ ਤੂੰ ਵੀ ਕੱਢ ਆਪਣਾ ਬੰਦਾ ਬਾਹਰ।
ਕਿੰਨੀ ਗੱਲ ਕਿੰਨੇ ਗਈ?
ਉਹ ਉਹਨਾਂ ਦੀ ਲੇਡੀ ਨੇ ਜਿਨ੍ਹਾਂ ਨੇ ਸਾਡੇ ਤੇ ਫਾਇਰ ਕੀਤੇ ਆ। ਉਹਨਾਂ ਨੇ ਆ ਕੇ ਇੱਥੇ ਸਾਡੇ ਫਾਇਰ ਕੀਤੇ ਸੀ ਸਾਡੇ ਘਰ। ਆ ਵੇਖੋ, ਮੇਰੇ ਘਰ ਇੱਥੇ ਇੱਟ ਮਾਰੀ ਇਹਨਾਂ ਨੇ। ਅਸੀਂ ਆਪਣਾ ਬਚਾਅ ਕਰਨ ਲਈ ਸਿਰਫ ਮੇਰੇ ਪਾਪਾ ਸੀਗੇ ਤੇ ਮੇਰੇ ਹਸਬੈਂਡ ਸੀਗੇ। ਇਹਨਾਂ ਦੇ ਘਰੋਂ ਤੀਹ ਚਾਲੀ ਬੰਦੇ ਆਏ ਸੀਗੇ, ਉਹਨਾਂ ਨੇ ਕਾਫੀ ਮੁੰਡੇ ਲੈ ਕੇ ਆਏ ਸੀਗੇ, ਤੀਹ ਚਾਲੀ ਲੈ ਕੇ ਆਏ ਸੀਗੇ। ਤੇ ਆਹ ਵੇਖੋ ਮੇਰੇ ਕੰਨ ਤੇ ਇੱਟਾਂ। ਮੈਂ ਆਪਣੇ ਬੱਚੇ ਨੂੰ ਬਚਾ ਰਹੀ, ਉਹ ਆਪਣੇ ਪਾਪਾ ਨੂੰ ਬਚਾ ਰਿਹਾ ਸੀਗਾ ਕਿ ਪਾਪਾ ਤੁਸੀਂ ਅੰਦਰ ਆਓ, ਦਾਦੂ ਪਾਪਾ ਅੰਦਰ ਆਓ, ਤੇ ਮੈਂ ਇਹਨੂੰ ਫੜਦੀ ਪਈ। ਆਹ ਵੇਖੋ, ਮੇਰੇ ਇੱਟਾਂ ਵੀ ਮਾਰਿਆ ਨਾਲ ਹੀ ਮੇਰੇ। ਆਹ ਵੇਖੋ, ਮੈਂ ਪ੍ਰੈਗਨੈਂਟ ਵੀ ਹੈਗੀ ਹਾਂ ਤੇ ਨਾਲ ਸ਼ੀਸ਼ੇ ਵੀ ਤੋੜੇ ਉਹਨਾਂ ਨੇ ਤੇ ਨਾਲੇ ਆਹ ਵੇਖੋ, ਮੇਰੇ ਮੂੰਹ ਚੋਂ ਸਾਰਾ ਲਹੂ ਅੱਗੇ ਨਿਕਲਦਾ ਪਿਆ। ਆਹ ਵੇਖੋ, ਮੂੰਹ ਚੋਂ ਸਾਰਾ ਲਹੂ ਨਿਕਲਦਾ ਪਿਆ। ਇੰਨੀ ਇਹਨਾਂ ਨੇ ਹੱਦ ਕੀਤੀ ਨਾ, ਸਾਰੇ ਜਿੰਨੇ ਵੀ ਮੁੰਡੇ ਆਏ ਸੀ ਸਾਰਿਆਂ ਨੇ ਡਰਿੰਕ ਕੀਤੀ ਹੋਈ ਸੀ ਤੇ ਅੱਗੋਂ ਗੰਦੀ ਤੋਂ ਗੰਦੀ ਗਾਲ ਇੰਨੀ ਇਹਨਾਂ ਨੇ ਕੱਢੀ ਨਾ ਕਿ ਜਿਹੜੀ ਅਸੀਂ ਸੁਣ ਨਹੀਂ ਸਕਦੇ ਸੀ।
ਗੱਲ ਕੁਛ ਨਹੀਂ, ਮੈਂ ਜੀ ਬਾਹਰ ਸੀਗਾ ਅੰਮ੍ਰਿਤਸਰ, ਠੀਕ ਹੈ ਜੀ। ਮੇਰੀ ਵਾਈਫ ਸੀ ਘਰੇ, ਬੱਚੇ ਸੀ ਘਰੇ ਜੀ। ਬੱਚੇ ਆਪਸ 'ਚ ਗਲੀ 'ਚ ਖੇਡਦੇ ਹੁੰਦੇ ਆ, ਠੀਕ ਹੈ ਜੀ। ਕੋਈ ਬੱਚਿਆਂ ਦੀ ਆਪਸ 'ਚ ਗੱਲ ਹੋਈ, ਬੇ- ਬੇਟਾ ਮੇਰਾ ਛੇ ਸਾਲ ਦਾ, ਤੇ ਇਹਨਾਂ ਦੀ ਆਪਸ 'ਚ ਗੱਲ ਹੋਈ ਆ ਤੇ ਉਹ ਕਹਿੰਦਾ ਕਿ ਘਰ ਆ ਗਿਆ ਹਨਾ ਬੇਟਾ ਮੇਰਾ, ਮੰਮਾ ਨੂੰ ਕਹਿੰਦਾ ਕਿ ਮੰਮਾ ਗੱਲ ਹੋ ਗਈ ਆ, ਤੇ ਉਹ ਕਹਿੰਦੇ ਕੋਈ ਗੱਲ ਨਹੀਂ। ਇਹਦੀ ਮੰਮਾ ਦਾ ਫੋਨ ਆਇਆ ਹਨਾ ਭਾਬੀ ਨੂੰ, ਤੇ ਉਹ ਕਹਿੰਦੀ ਕਿ ਆਪਣੇ ਬੱਚੇ ਨੂੰ ਸੰਭਾਲ ਕੇ ਰੱਖੋ ਤੇ ਫਿਰ ਤੁਸੀਂ ਨਾ, ਕਿਉਂਕਿ ਜਦੋਂ ਅਸੀਂ ਵੇਖਿਆ ਇਹਨੂੰ ਕੁਛ, ਇਹਦੀ ਰਾਜੇ ਦੀ ਘਰ ਦੀ ਜਿਹੜਾ ਇਹਦਾ ਮੁੰਡਾ ਆ ਸੁਰਿੰਦਰ ਦਾ, ਠੀਕ ਹੈ ਜੀ। ਚਲੋ ਉਹਨੇ ਇੰਨੀ ਗੱਲ ਕੀਤੀ, ਉਹ ਕਹਿੰਦੀ ਕਿ ਤੁਸੀਂ ਭਾਜੀ ਘਰ ਆ ਕੇ ਗੱਲ ਕਰ ਲਓ ਹਨਾ, ਤੁਸੀਂ ਫੋਨ ਤੇ ਵੱਧ ਘੱਟ ਬੋਲਣ ਦੇ ਹੋ। ਤੇ ਉਹ ਘਰ ਆ ਗਿਆ, ਇਹਦਾ ਦਾਦਾ ਆ ਗਿਆ ਘਰ, ਸੁਰਿੰਦਰ ਸਿੰਘ, ਉਹ ਘਰ ਆਇਆ ਆ। ਉਹ ਆ ਕੇ ਕਹਿੰਦਾ ਕਿ ਇਹ ਹਾਂ ਬੀਬਾ ਕੀ ਗੱਲ ਹੋਈ ਆ? ਤੇ ਉਹ ਕਹਿੰਦੀ ਅੰਕਲ ਤੁਸੀਂ ਅੰਦਰ ਆ ਜਾਓ, ਅੰਦਰ ਬਹਿ ਕੇ ਗੱਲ ਕਰ ਲਓ। ਨਹੀਂ, ਤੁਹਾਨੂੰ ਮੇਰਾ ਪਤਾ ਨਹੀਂ ਆ, ਅੱਗੇ ਮੈਂ ਗਲੀ 'ਚ ਗੋਲੀਆਂ ਚਲਾਈਆਂ ਕਿੰਨੀਆਂ, ਠੀਕ ਹੈ ਜੀ, ਇਹਦੇ ਪਹਿਲਾਂ ਪਰਚੇ ਕਢਾ ਕੇ ਵੇਖੋ, ਇਹਨੇ ਪਹਿਲਾਂ ਵੀ ਗਲੀ 'ਚ ਫੈਰ ਮਾਰੇ ਹੋਏ ਆ। ਚਲੋ ਇੰਨੀ ਗੱਲ ਹੋਈ ਆ। ਫਿਰ ਕਹਿੰਦਾ ਇਹ ਮੋਹਿਤ ਨੂੰ ਪੁੱਛੋ ਮੈਂ ਕਿੱਡਾ ਤਕੜਾ ਬਦਮਾਸ਼ ਆ, ਮੋਹਿਤ ਨੂੰ ਪਤਾ ਮੈਂ ਅੱਗੇ ਕਿੱਦਾਂ ਗੋਲੀਆਂ ਚਲਾਉਣਾ। ਤੇ ਇਹਨੇ ਮੇਰੇ ਕੰਨ ਨੂੰ ਫੋਨ ਲਾਤਾ ਜੀ।